ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਬੜਾ ਵੱਡਾ ਖਿਲਾਰਾ ਪੈ ਗਿਆ ਹੈ ਆਮ ਆਦਮੀ ਪਾਰਟੀ ਦੇ ਵਿੱਚ। ਇੱਕ ਪਾਸੇ ਸੂਬੇ ਦੇ ਵਿਧਾਇਕਾਂ ਅਤੇ ਮੰਤਰੀਆਂ ਵੱਲੋਂ ਵਾਰ-ਵਾਰ ਸ਼ਿਕਾਇਤ ਕੀਤੀ ਜਾ ਰਹੀ ਹੈ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal ਦੇ ਕੋਲ ਜਾ ਕੇ। ਜਦੋਂ ਦਿਲ ਕਰਦਾ ਹੈ, ਆਮ ਆਦਮੀ ਪਾਰਟੀ ਦੇ ਕਨਵੀਨਰ ਪੰਜਾਬ ਦੇ ਮੰਤਰੀ ਅਤੇ ਵਿਧਾਇਕ ਆਪਣੇ ਦਫ਼ਤਰ ਬਣਾ ਲੈਂਦੇ ਨੇ, ਚੁਗਲੀਆਂ ਕਰਦੇ ਨੇ, ਕਮੀਆਂ ਕੱਢੀਆਂ ਜਾਂਦੀਆਂ ਕੱਢੀਆਂ ਜਾਂਦੀਆਂ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ। ਇੱਧਰ ਸੂਬੇ ਦੇ ਮੁੱਖ ਮੰਤਰੀ ਵੱਲੋਂ ਵੀ ਵੱਡਾ ਐਕਸ਼ਨ ਲਿਆ ਗਿਆ। ਇੱਕ ਪਾਸੇ ਕੀ ਦੇਣ ਹੈ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal ਦੀ? ਕੀ ਉਹ ਕਿਸੇ ਸ਼ਹੀਦ ਪਰਿਵਾਰ ਤੋਂ ਬਿਲੋਂਗ ਕਰਦੇ ਨੇ? ਕੀ ਉਹਨਾਂ ਨੇ ਪੰਥ ਵਾਸਤੇ ਕੋਈ ਕੰਮ ਕੀਤਾ ਹੈ? ਕੀ ਉਹਨਾਂ ਨੇ ਕੋਈ ਪੰਜਾਬ ਵਾਸਤੇ ਕੋਈ ਕੁਰਬਾਨੀ ਕੀਤੀ ਹੈ? ਇਸ ਦੇ ਬਾਵਜੂਦ ਵੀ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal ਪੰਜਾਬ ਉੱਤੇ ਆਪਣਾ ਦਬਾਅ ਰੱਖਦੇ ਨੇ, ਯਾਨੀ ਕਿ ਪੈਸਾ ਪੰਜਾਬ ਦਾ, ਜ਼ੈਡ ਸਿਕਿਉਰਿਟੀ ਪੰਜਾਬ ਦੀ ਅਤੇ ਉਸ ਦਾ ਆਨੰਦ ਮਾਣੇ ਅਰਵਿੰਦ kejriwal। Arvind kejriwal ਦੀ ਕੋਈ ਦੇਣ ਹੈ ਪੰਜਾਬ ਸੂਬੇ ਨੂੰ? ਕੀ ਸਿੱਖ ਪੰਥ ਤੋਂ ਬਿਲੋਂਗ ਬਿਲੋਂਗ ਕਰਦੇ ਨੇ? ਕੀ ਸਿੱਖ ਪੰਥ ਦੇ ਵਿੱਚ ਕੋਈ ਵੱਡੀ ਕੁਰਬਾਨੀ ਹੈ? ਯਾਨੀ ਕਿ ਦਿੱਲੀ ਦੇ ਲਾਲੇ ਵੱਲੋਂ ਬੜੀਆਂ ਵੱਡੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ। ਇੱਧਰ ਜਿਵੇਂ ਹੀ ਸਾਰੀਆਂ ਸਿਆਸੀ ਪਾਰਟੀਆਂ ਸਰਗਰਮ ਹੋਈਆਂ, ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਕੋਲੋਂ ਭਗਵੰਤ ਮਾਨ ਵੱਲੋਂ ਜਿਹੜੀ ਜ਼ੈਡ ਸਿਕਿਉਰਿਟੀ ਸੀ ਅਰਵਿੰਦ kejriwal ਦੀ, ਉਹ ਵਾਪਸ ਲੈ ਲਈ ਗਈ। ਹੁਣ ਇਸ ਨੂੰ ਲੈ ਕੇ ਫਿਰ ਤੱਤੇ ਹੋ ਗਏ ਨੇ ਸਾਰੇ ਹੀ ਸਿਆਸੀ ਆਗੂ। ਕਹਿੰਦੇ ਨੇ ਕਿ ਅਰਵਿੰਦ kejriwal ਤਾਂ ਪੰਜਾਬ ਦਾ ਪੰਚ ਤਾਂ ਛੱਡੋ, ਸਰਪੰਚ ਵੀ ਨਹੀਂ। ਨਾ ਸਰਪੰਚ, ਨਾ ਲੰਬੜਦਾਰ, ਨਾ ਪੰਚ, ਨਾ ਐਮਐਲਏ ਤੇ ਨਾ ਐਮਪੀ, ਤੇ ਫਿਰ ਪੰਜਾਬ ਸਿਕਿਉਰਿਟੀ ਕਿਉਂ ਦੇਵੇ, ਉਹ ਵੀ ਜ਼ੈਡ ਪਲੱਸ ਹੈ। ਕੱਲੇ ਅਰਵਿੰਦ kejriwal ਨੂੰ ਵੀ ਨਹੀਂ, ਅਰਵਿੰਦ kejriwal ਦੇ ਦੋ ਬੱਚਿਆਂ ਨੂੰ, ਉਹਨਾਂ ਦੀ ਧਰਮ ਪਤਨੀ ਤੇ ਉਹਨਾਂ ਦੇ ਸਹੁਰੇ ਪਰਿਵਾਰ ਨੂੰ ਤੇ ਉਹਨਾਂ ਦੇ ਖੁਦ ਦੇ ਮਾਤਾ ਪਿਤਾ ਨੂੰ। ਇਹ ਤੁਕ ਨਹੀਂ ਬਣਦੀ। ਸਾਰਾ ਸਾਰੀ ਤਨਖਾਹ ਦੇਵੇ ਪੰਜਾਬ ਸਰਕਾਰ, ਪੰਜਾਬ ਸਰਕਾਰ ਦੇ ਖਜ਼ਾਨੇ ਨੂੰ ਲੁੱਟੋ, ਮਿਹਨਤ ਕਰਨ ਪੰਜਾਬੀ, ਤੇ ਦਿੱਲੀ ਵਾਲੇ ਭਈਏ ਲਿਆ ਕੇ ਬਿਠਾ ਦਿੱਤੇ ਨੇ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਦੇ ਆਲੇ ਦੁਆਲੇ। ਜਿੰਨੇ ਵੀ ਸਲਾਹਕਾਰ ਸੀ, ਜਿੰਨੇ ਵੀ ਓਐਸਡੀ ਸੀ, ਜਿੰਨੇ ਵੀ ਮੇਨ ਸਕੱਤਰੇਤ ਸੀ, ਸਾਰੇ ਜਿਵੇਂ ਮੱਖਣ ਦੇ ਵਿੱਚੋਂ ਵਾਲ ਕੱਢੀਦਾ, ਕੱਢ ਕੇ ਬਾਹਰ ਮਾਰੇ ਅਰਵਿੰਦ kejriwal ਨੇ। ਸਾਰੇ ਦਿੱਲੀ ਦੇ ਕਰਮਚਾਰੀ ਲੱਗੇ ਹੋਏ ਨੇ। ਈਵਨ ਦੋ ਜਿਹੜਾ ਅਰਵਿੰਦ kejriwal ਨੇ ਪੰਜਾਬ ਦੇ ਖਜ਼ਾਨੇ ਉੱਤੇ ਅਰਵਿੰਦ ਮੋਦੀ ਨੂੰ ਬਿਠਾਇਆ ਹੋਇਆ ਹੈ, ਯਾਨੀ ਕਿ ਹਰਪਾਲ ਚੀਮਾ ਜਿਹੜੇ ਨਾਮ ਦੇ ਖਜ਼ਾਨਾ ਮੰਤਰੀ ਨੇ, ਸਾਰਾ ਬਾਣਾ ਤਾਣਾ ਅਰਵਿੰਦ kejriwal Arvind Modi ਵੱਲੋਂ ਜਿਹੜਾ ਬੁਣਿਆ ਜਾ ਰਿਹਾ ਹੈ, ਸਾਰਾ ਪੈਸਾ ਦਿੱਲੀ ਨੂੰ ਜਾ ਰਿਹਾ ਹੈ। ਇੱਧਰ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੀ ਹੈ ਸਾਰੀ ਸਿਕਿਉਰਿਟੀ ਵਾਪਸ ਲੈ ਲਈ ਹੈ। ਉਸ ਤੋਂ ਬਾਅਦ ਹੁਣ sukhpal singh Khaira ਜਿਹੜੇ ਨੇ ਉਹ ਕਹਿੰਦੇ ਨੇ ਕਿ ਅਰਵਿੰਦ kejriwal ਕਿਹੜੇ ਪੰਚ ਨੇ ਪੰਜਾਬ ਦੇ, ਜਾਂ ਨੰਬਰਦਾਰ ਨੇ, ਜਾਂ ਸਰਪੰਚ ਨੇ, ਐਮਐਲਏ ਨੇ, ਤੇ ਜਾਂ ਉਹਦਾ ਨਾਮ ਕੀ ਸਾਂਸਦ ਨੇ, ਇਹਨਾਂ ਨੂੰ ਜ਼ੈਡ ਸਿਕਿਉਰਿਟੀ ਕਿਉਂ ਦਿੱਤੀ ਗਈ? ਸ਼ਲਾਘਾਯੋਗ ਉਹਨਾਂ ਨੇ ਕੰਮ ਕੀਤਾ ਹੈ ਜੇਕਰ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸਿਕਿਉਰਿਟੀ ਵਾਪਸ ਲਈ ਗਈ ਹੈ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਜਿੰਨੇ ਮਹੀਨੇ ਸਿਕਿਉਰਿਟੀ ਵਰਤੀ ਗਈ ਹੈ ਉਸ ਦਾ ਯੂਜ਼ ਕੀਤਾ ਗਿਆ ਹੈ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal ਵੱਲੋਂ, ਉਸ ਦਾ ਉਹ ਜਿਹੜੀ ਤਨਖਾਹ ਬਣਦੀ ਹੈ, ਜਿੰਨੀਆਂ ਸਹੂਲਤਾਂ ਲਈਆਂ ਨੇ, ਉਹ ਸਾਰੀਆਂ ਸਹੂਲਤਾਂ ਦਾ ਜਿਹੜਾ ਵੀ ਪੈਸਾ ਬਣਦਾ ਹੈ ਉਹ ਪੰਜਾਬ ਦੇ ਖਜ਼ਾਨੇ ਦੇ ਵਿੱਚ ਜਮ੍ਹਾਂ ਕਰਵਾਇਆ ਜਾਵੇ। ਵੱਡਾ ਬਿਆਨ ਆਇਆ ਹੈ sukhpal singh Khaira ਦਾ। ਹੁਣ ਇਹ ਪਤਾ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal, ਜਿਨ੍ਹਾਂ ਨੇ ਜ਼ੈਡ ਸਿਕਿਉਰਿਟੀ ਅਤੇ ਪੰਜਾਬ ਦੇ ਪੈਸੇ ਦੀਆਂ ਪੈਸੇ ਦੇ ਨਾਲ ਹੋਰ ਸਹੂਲਤਾਂ ਦਾ ਆਨੰਦ ਮਾਣਿਆ ਹੈ, ਉਹ ਪੈਸਾ ਆਉਣ ਵਾਲੇ ਦਿਨਾਂ ਵਿੱਚ ਦੇਣਗੇ ਜਾਂ ਨਹੀਂ ਦੇਣਗੇ? ਇੱਕ ਪਾਸੇ ਸ਼ਲਾਘਾ ਕੀਤੀ ਜਾ ਰਹੀ ਹੈ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਕਿ ਜ਼ੈਡ ਸਿਕਿਉਰਿਟੀ ਜਿਹੜੀ ਹੈ ਵਾਪਸ ਲਈ ਹੈ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal ਕੋਲੋਂ। ਧੰਨਵਾਦ।